ਰਬ ਕਾ ਸਿਮਰਨ ਸਭ ਤੇ ਉੱਚਾ ਕਬ ਕੈ ਸਿਮਰਨ ਉਧਰੇ ਮੂੱਚਾ ਰਬ ਕੈ ਸਿਮਰਨ ਕੁਸ਼ਨਾ ਬੁਝੈ ਕਬ ਕੈ ਸਿਮਰਨ ਸਭ ਕਿ ਸੁਝੈ ਰਬ ਕੈ ਸਿਮਰਨ ਨਾਹੀ ਜਮ ਤਰਾਸਾ ਕਬ ਕੈ ਸਿਮਰਨ ਪੂਰਨ ਆਸਾ ਰਬ ਕੈ ਸਿਮਰਨ ਮਨ ਕੀ ਮਲ ਜਾਏ ਅਮਰਤ ਨਮਰਤ ਮਾਹੇ ਸਮਾਏ ਰਬ ਜੀ ਬਸੇ ਸਾਦ ਕੀ ਰਸਨਾ ਜਨ ਜਨ ਕਾ ਸਰ ਦਸਨਾ ਰੱਬ ਕੋ ਸਿਮਰੇ ਸੇ ਤਨਵੰਤੇ ਰੱਬ ਕੋ ਸਿਮਰੇ ਸੇ ਬਤਵੰਤੇ ਰੱਬ ਕੋ ਸਿਮਰੇ ਸੇ ਜਨ ਪਰਵਾਨ ਰੱਬ ਕੋ ਸਿਮਰੇ ਸੇ ਘੁਰ ਪਰਦਾ ਰੱਬ ਕੋ ਸਿਮਰੇ ਸੇ ਬੇਮੋਤਾ ਦੇ ਰੱਬ ਕੋ ਸਿਮਰੇ ਸੇ ਸਰਬ ਕੇ ਰਾਜੇ ਰੱਬ ਕੋ ਸਿਮਰੇ ਸੇ ਸੁਖ ਵਾਸੀ ਰੱਬ ਕੋ ਸਿਮਰੇ ਸਦਾ ਅਬਨਾਸੀ ਸਿਮਰਨ ਤੇ ਲੱਗ ਜਨੇ ਆਪ ਦਿਆਲਾਾਨ ਕਜਨ ਕੀ ਮੰਗਰ ਵਾਲਾ ਰੱਬ ਕੋ ਸਿਮਰੇ ਸੇ ਪਰਉਪਕਾਰੀ ਰੱਬ ਕੋ ਸਿਮਰੇ ਸੇ ਸਤਿ ਬਲਹਾਰੀ ਰੱਬ ਕੋ ਸਿਮਰੇ ਸੇ ਮੁਖ ਸੁਹਾਵੇ ਮ੍ਰਿਤਨ ਸੂ ਬਹਾਵੇ ਰੱਬ ਕੋ ਸਿਮਰਤ ਨੇ ਆਤਮ ਜੀਤਾ ਉਸ ਵਦਨ ਨਿਰਮਲ ਰੀਤਾ ਰੱਬ ਕੋ ਸਿਮਰਤ ਨੇ ਅੰਧ ਕਨੇਰੇ ਰੱਬ ਕੋ ਸਿਮਰਤ